ਆ ਕਾਲਜ ਵੱਲੋਂ ਸਰਪੰਚਾਂ ਨੂੰ ਚਿੱਠੀਆਂ ਦਿੱਤੀਆਂ ਗਈਆਂ, ਆ ਕਾਲਜ ਵੱਲੋਂ ਵਿਧਾਇਕਾਂ ਨੂੰ ਚਿੱਠੀਆਂ ਦਿੱਤੀਆਂ ਗਈਆਂ, ਆ ਕਾਲਜ ਵੱਲੋਂ ਮੰਤਰੀ ਸਾਹਿਬਾਂ ਨੂੰ ਚਿੱਠੀਆਂ ਦਿੱਤੀਆਂ ਗਈਆਂ, ਕਿੰਨੂੰ ਕਿੰਨੂੰ ਨਹੀਂ ਦਿੱਤੀ। ਆ ਸਕੂਲ ਵੱਲੋਂ, ਆ ਕਾਲਜ ਵੱਲੋਂ, ਇੱਥੇ ਤੱਕ ਕਿ CM ਸਾਹਿਬ ਨੂੰ ਇਹਨਾਂ ਨੇ ਮੇਲ ਵੀ ਕੀਤੀ।
साहब, ये बेनती है कि जब हम बिना गिरे, बिना खड्डों में गिरे स्कूल पहुंचेंगे अपने।
ਤੋਂ ਹੀ ਸਿੱਖਿਆ ਕ੍ਰਾਂਤੀ ਆਏਗੀ, ਇਹ ਬੱਚਾ ਇਹ ਕਹਿ ਰਿਹਾ। ਮੈਂ ਕੀ ਕੀ ਦਿਖਾਣਾ ਯਾਰ, ਮੈਂ ਟੁੱਟੀਆਂ ਸੜਕਾਂ ਦਿਖਾ ਰਿਹਾ, ਲੇਕਿਨ ਅੱਜ ਜਿਸ ਮਕਸਦ ਲਈ ਇਕੱਠੇ ਹੋਏ ਆ ਉਹ ਮਕਸਦ ਮੈਂ ਨਹੀਂ, ਇਹ ਆਵਾਮ ਖੜੀ ਹੈ, ਇਹ ਜਨਤਾ ਖੜੀ ਹੈ। ਰੱਬ ਨਾ ਕਰੇ ਇਹਨਾਂ ਦੇ ਫਾਦਰ ਸਾਹਿਬ ਦਾ ਕੋਈ ਟੂ ਵੀਲਰ ਪਰ ਪਲਟ ਜਾਵੇ, ਇਹ ਬੱਚੇ ਦੇ ਸੱਟ ਲੱਗ ਜਾਵੇ, ਇਹਨਾਂ ਦੇ ਮਾਪਿਓ ਦੇ ਸੱਟ ਲੱਗ ਜਾਵੇ, ਕਿੱਥੇ ਗਈ ਕਿੱਥੇ ਜਾਊਗੀ ਸਿੱਖਿਆ ਕ੍ਰਾਂਤੀ? ਫੇਸਬੁੱਕ ਤੇ ਫੋਟੋਆਂ ਲਗਾਉਣ ਨਾਲ ਜਾਂ ਪੁਰਾਣੇ ਬਾਥਰੂਮਾਂ ਨੂੰ ਰਿਪੇਅਰ ਕਰਾ ਕੇ, ਉਹਨਾਂ ਤੇ ਸ਼ਿਲਾਯਾਨ ਲਗਾ ਕੇ, ਉਹਨਾਂ ਤੇ ਸੋਹਣੇ ਜਿਹੇ ਪੱਥਰ ਬਣਵਾ ਕੇ, ਉਹਨਾਂ ਤੇ ਨਾਮ ਲਿਖਵਾ ਕੇ ਕਿ ਸਿੱਖਿਆ ਕ੍ਰਾਂਤੀ ਆ ਜਾਏਗੀ? ਨਹੀਂ, ਪੁਰਾਣੇ ਬਣੇ ਬਾਥਰੂਮਾਂ ਤੇ ਸ਼ਿਲਾਯਾਨ ਲਗਾ ਕੇ, ਪੱਥਰ ਲਗਾ ਕੇ ਉਹ ਪੈਸਾ ਉਹ ਪੈਸਾ ਵੇਸਟ ਨਹੀਂ ਕੀਤਾ ਜਾਣਾ ਚਾਹੀਦਾ। ਸਵੇਰੇ ਕੋਈ ਮੇਰੀ ਮਾਂ, ਕੋਈ ਭੈਣ ਆਪਣੇ ਐਕਟਿਵਾ ਤੇ ਬੱਚਿਆਂ ਨੂੰ ਛੱਡਣ ਜਾ ਰਹੀ, ਕੋਈ ਭਰਾ ਮੋਟਰਸਾਈਕਲ ਤੇ ਬੱਚਿਆਂ ਨੂੰ ਛੱਡਣ ਜਾ ਰਿਹਾ, ਤਾਂ ਇਹ ਬਜਰੀ ਦੇ ਵਿੱਚ ਇਹ ਬਜਰੀ ਦੇ ਵਿੱਚ ਉਹਦਾ ਬਾਈਕ ਸਲਿੱਪ ਨਾ ਹੋਵੇ, ਉਹਦੀ ਜਾਨ ਨੂੰ ਖਤਰਾ ਨਾ ਹੋਵੇ। ਉਹ ਸਕੂਲ ਹੈ, ਘੱਟੋ ਘੱਟ ਅੱਠ ਸੌ ਪਲੱਸ ਬੱਚੇ ਪੜ੍ਹਦੇ ਆ, ਔਰ ਚੰਦ ਕਦਮਾਂ ਦੀ ਦੂਰੀ ਤੇ ਫਿਰ ਇੱਕ ਸਰਕਾਰੀ ਸਕੂਲ ਹੈ, ਉੱਥੇ ਵੀ ਪੰਜ ਸੱਤ ਸੌ ਹਜ਼ਾਰ ਬੱਚਾ ਪੜ੍ਹਦਾ। ਇਹ ਪੰਜਾਬ ਦੇ ਜਿਹੜੇ ਲੋਕ ਹੈ ਨਾ, ਇਹ ਬੜੇ ਦਿਲਦਾਰ ਹੁੰਦੇ ਆ, ਬੜੇ ਦਿਲਦਾਰ, ਬੜੇ ਭੋਲੇ, ਬੜੇ ਇਮੋਸ਼ਨਲ। ਯਾਦ ਰੱਖਿਓ, ਇਹ ਸਿਰ ਤੇ ਬੜੀ ਜਲਦੀ ਬਿਠਾਉਂਦੇ ਆ। ਜੇ ਸੱਤ ਅੱਠ ਸੌ ਬੱਚੇ ਇਸ ਕਾਲਜ ਹੋਣਗੇ, ਸੱਤ ਅੱਠ ਸੌ ਬੱਚੇ ਚੰਦ ਕਦਮਾਂ ਦੀ ਦੂਰੀ ਤੇ ਕਾਲਜ ਤੋਂ ਥੋੜਾ ਅੱਗੇ ਸਰਕਾਰੀ ਸਕੂਲ ਹੈ, ਉੱਥੇ ਪੜ੍ਹਦੇ ਹੋਣਗੇ। ਫਿਰ ਇੱਕ ਸਰਕਾਰੀ ਸਕੂਲ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਇਸ ਪਾਸੇ ਵੀ ਹੈਗਾ ਵਾ, ਉੱਥੇ ਵੀ ਪੰਜ ਸੱਤ ਸੌ ਬੱਚਾ ਹੋਏਗਾ। ਹੁਣ ਤੱਕ ਤਾਂ ਮਾਂ-ਬਾਪ ਛਿੱਲੇ ਜਾ ਚੁੱਕੇ ਆ ਨਿਤਿਨ ਜੀ, ਹੁਣ ਤੱਕ ਤਾਂ ਪ੍ਰਾਈਵੇਟ ਸਕੂਲਾਂ ਨੇ ਛਿੱਲਿਆ ਹੋਇਆ ਵਾ। ਬਿਆਨ ਜਾਰੀ ਕਦੋਂ ਹੁੰਦਾ ਵਾ? ਅਪ੍ਰੈਲ ਕਿ ਅਬ ਹਮ ਨਹੀਂ ਹੋਣੇ ਦੇਂਗੇ। ਅਗਲੇ ਸਾਲ ਫੇਰ ਵੇਟ ਹੁੰਦੀ ਹੈ, ਫੇਰ ਲੁੱਟ ਖਸੁੱਟ ਹੁੰਦੀ ਹੈ, ਫੇਰ ਬਿਆਨ ਆਉਂਦਾ। ਹਰ ਸਾਲ ਬਿਆਨ ਤੇ ਬਿਆਨ, ਬਿਆਨ ਤੇ ਬਿਆਨ, ਬਿਆਨ ਤੇ ਬਿਆਨ। ਇਹੀ ਸੋਚੇਗਾ ਪਤਾ ਨਹੀਂ ਕਿਵੇਂ ਸਾਰਾ ਕੁਝ ਚਮਤਕਾਰ ਹੋ ਜਾਏਗਾ, ਸਭ ਕੁਝ ਵਧੀਆ ਹੋ ਜਾਏਗਾ, ਲੋਕਾਂ ਨੂੰ ਲੋਕਾਂ ਨੂੰ ਭਟਕਣਾ ਨਹੀਂ ਪਏਗਾ। ਲੇਕਿਨ ਭਟਕਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਤਾਂ ਲੋਕਾਂ ਦੇ ਹਾਲਾਤ ਹੀ ਬਦ ਤੋਂ ਬੱਤਰ ਕਰ ਦਿੱਤੇ ਗਏ ਹੈ।
ਪੰਜ ਸਾਲ ਤਾਂ ਪੱਕੇ ਹੋ ਚੁੱਕੇ ਆ ਜੀ, ਆਂਦੇ ਆ ਜੀ ਬਣ ਜਾਏਗੀ, ਬਣ ਜਾਏਗੀ, ਬਣ ਜਾਏਗੀ, ਲੇਕਿਨ ਸਾਨੂੰ ਕੋਈ ਰਿਸਪੌਂਸ ਨਹੀਂ ਹੈ।
आते हैं यहाँ पे, हमें उम्मीद भी देके जाते हैं, लेकिन आज तक किसी ने हमारी उम्मीद पे कोई खरे नहीं उतरे।
Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੀ ਹੈ ਲੁਧਿਆਣਾ ਸਮਾਰਟ ਸਿਟੀ ਦੀ ਗੱਲ ਕਰੀਏ ਤਾਂ ਲੁਧਿਆਣਾ ਸਮਾਰਟ ਸਿਟੀ ਦੇ ਵਿੱਚ ਆਏ ਦਿਨ ਕਦੇ ਨਾ ਕਦੇ ਸੜਕਾਂ ਦੇ ਹਾਲਾਤ ਜਿਹੜੇ ਨੇ ਦੇਖਣ ਨੂੰ ਮਿਲਦੇ ਨੇ। ਸੋ ਲੁਧਿਆਣਾ ਦੇ ਹੁਸੈਨਪੁਰਾ ਦੇ ਵਿੱਚ ਮੌਜੂਦ ਆ, ਜਿੱਥੇ ਉਸ ਏਰੀਆ ਦੇ ਵਿੱਚ ਤਕਰੀਬਨ ਕਈ ਸਕੂਲ ਜਿਹੜੇ ਬਣੇ ਨੇ, ਜਿਸ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਨੇ ਉਹ ਉਸੇ ਸੜਕਾਂ ਤੋਂ ਜਾਂਦੇ ਨੇ ਜਿਸ ਸੜਕ ਦੇ ਵਿੱਚ ਸਿਰਫ ਟੋਏ ਨਜ਼ਰ ਆਉਂਦੇ ਨੇ। ਸੜਕਾਂ ਦੇ ਵਿੱਚ ਟੋਏ ਨਹੀਂ, ਟੋਇਆਂ ਦੇ ਵਿੱਚ ਉਹ ਸੜਕ ਜਿਹੜੀ ਹੈ ਉਹ ਬਣ ਚੁੱਕੀ ਹੈ। ਸੋ ਲੁਧਿਆਣਾ ਸਮਾਰਟ ਸਿਟੀ ਦੇ ਹਾਲਾਤ ਜਿਹੜੇ ਨੇ ਦੇਖ ਸਕਦੇ ਹੋ, ਮੂੰਹੋਂ ਬੋਲਦੇ ਜਿਹੜੇ ਨਜ਼ਰ ਆ ਰਹੇ ਨੇ। ਪਰ ਅਗਰ ਗੱਲ ਕਰੀਏ ਲੁਧਿਆਣਾ ਦੇ ਵਿੱਚ ਤਾਂ ਆਵਾਜ਼ ਚੱਕਣ ਵਾਸਤੇ ਸਮਾਜ ਸੇਵੀ ਕੁਮਾਰ ਗੌਰਵ ਸੱਚਾ ਯਾਦਵ ਜੀ ਹਮੇਸ਼ਾ ਹੀ ਜਿਹੜਾ ਆਵਾਜ਼ ਨੂੰ ਬੁਲੰਦ ਕਰਦੇ ਨੇ, ਆਵਾਜ਼ ਨੂੰ ਚੱਕਦੇ ਨੇ, ਪਰ ਉਸ ਏਰੀਆ ਦੇ ਵਿੱਚ ਖੜੇ ਨੇ ਜਿਸ ਏਰੀਆ ਦੇ ਵਿੱਚ ਲੋਕ ਦੇਖ ਸਕਦੇ ਹੋ, ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਹੈ ਇੱਕ ਪਾਸੇ ਨਜ਼ਰ ਆ ਰਿਹਾ। ਸੋ ਬੱਚਿਆਂ ਨਾਲ ਗੱਲਬਾਤ ਵੀ ਕਰ ਰਹੇ ਨੇ, ਗੌਰਵ ਜੀ ਨਾਲ ਗੱਲ ਕਰਦੇ ਹਾਂ। ਗੌਰਵ ਜੀ, ਆ ਕੀ ਚੱਕਦੇ ਪਏ ਹੋ? ਸਮਾਰਟ ਸਿਟੀ ਹੈ ਲੁਧਿਆਣਾ, ਸਮਾਰਟ ਸਿਟੀ ਦੇ ਵਿੱਚ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕੀ ਦਿਖਾਣਾ ਯਾਰ, ਮੈਂ ਟੁੱਟੀਆਂ ਸੜਕਾਂ ਦਿਖਾ ਰਿਹਾ, ਲੇਕਿਨ ਅੱਜ ਜਿਸ ਮਕਸਦ ਲਈ ਇਕੱਠੇ ਹੋਏ ਆ ਉਹ ਮਕਸਦ ਮੈਂ ਨਹੀਂ, ਇਹ ਆਵਾਮ ਖੜੀ ਹੈ, ਇਹ ਜਨਤਾ ਖੜੀ ਹੈ, ਇਸ ਏਰੀਏ ਦੇ ਲੋਕ ਖੜੇ ਹੈ। ਅੱਜ ਇਹ ਕੀ ਕਹਿਣਾ ਚਾਹੁੰਦੇ ਆ, ਅੱਜ ਮੈਂ ਨਹੀਂ ਪਹਿਲਾਂ ਬੋਲਾਂਗਾ, ਮੈਂ ਨਹੀਂ ਬੋਲਾਂਗਾ। ਸਿੱਖਿਆ ਕ੍ਰਾਂਤੀ ਮੁਰਦਾਬਾਦ, ਸਿੱਖਿਆ ਕ੍ਰਾਂਤੀ ਮੁਰਦਾਬਾਦ, ਸਿੱਖਿਆ ਕ੍ਰਾਂਤੀ ਮੁਰਦਾਬਾਦ। ਅੱਜ ਸਿੱਖਿਆ ਕ੍ਰਾਂਤੀ ਮੁਰਦਾਬਾਦ। ਜਾਣਦੇ ਹੋ ਨਿਤਿਨ ਜੀ? ਨਿਤਿਨ ਜੀ, ਫੇਸਬੁੱਕ ਤੇ ਫੋਟੋਆਂ ਲਗਾਉਣ ਨਾਲ ਜਾਂ ਪੁਰਾਣੇ ਬਾਥਰੂਮਾਂ ਨੂੰ ਰਿਪੇਅਰ ਕਰਾ ਕੇ, ਉਹਨਾਂ ਤੇ ਸ਼ਿਲਾਯਾਨ ਲਗਾ ਕੇ, ਉਹਨਾਂ ਤੇ ਸੋਹਣੇ ਜਿਹੇ ਪੱਥਰ ਬਣਵਾ ਕੇ, ਉਹਨਾਂ ਤੇ ਨਾਮ ਲਿਖਵਾ ਕੇ ਕਿ ਸਿੱਖਿਆ ਕ੍ਰਾਂਤੀ ਆ ਜਾਏਗੀ? ਨਿਤਿਨ ਜੀ, ਨਿਤਿਨ ਜੀ, ਸਿੱਖਿਆ ਕ੍ਰਾਂਤੀ। ਨਿਤਿਨ ਜੀ, ਮੈਂ ਦੇਖੋ ਇਸ ਚੀਜ਼ ਨੂੰ ਨਹੀਂ ਨਿੰਦਦਾ ਕਿ ਸਕੂਲਾਂ ਦੇ ਵਿੱਚ ਬਾਥਰੂਮ ਨਹੀਂ ਬਣਨੇ ਚਾਹੀਦੇ, ਬਣਨੇ ਚਾਹੀਦੇ ਆ, ਬਣਨੇ ਚਾਹੀਦੇ ਨਿਤਿਨ ਜੀ, ਲੇਕਿਨ ਪੁਰਾਣੇ ਬਣੇ ਬਾਥਰੂਮਾਂ ਤੇ ਸ਼ਿਲਾਯਾਨ ਲਗਾ ਕੇ, ਪੱਥਰ ਲਗਾ ਕੇ ਉਹ ਪੈਸਾ ਉਹ ਪੈਸਾ ਵੇਸਟ ਨਹੀਂ ਕੀਤਾ ਜਾਣਾ ਚਾਹੀਦਾ। ਅੱਜ ਪੰਜਾਬ ਦੇ ਲੱਖਾਂ ਸ਼ਹਿਰਾਂ ਦੇ ਵਿੱਚ ਅੱਜ ਮਹੂਰਤ ਤੇ ਮਹੂਰਤ ਹੁੰਦੇ ਪਏ, ਸ਼ਿਲਾਯਾਨ ਤੇ ਸ਼ਿਲਾਯਾਨ ਲੱਗਦੇ ਪਏ, ਉਹ ਕਰੋੜਾਂ ਰੁਪਇਆ ਬਰਬਾਦ ਹੋ ਰਿਹਾ ਕਿਤੇ ਹੋਲਡਿੰਗਸ ਲਗਾ ਕੇ, ਕਿਤੇ ਸ਼ਿਲਾਯਾਨ ਲਗਾ ਕੇ। ਜੇ ਵਾਕਈ ਸਾਡੀ ਸਰਕਾਰ ਨੂੰ ਸਾਡੀ ਚਿੰਤਾ ਹੁੰਦੀ ਤਾਂ ਅਸਲੀ ਸਿੱਖਿਆ ਕ੍ਰਾਂਤੀ ਕਿਵੇਂ ਆ ਸਕਦੀ, ਉਹ ਮੈਂ ਦਿਖਾਣਾ। ਨਿਤਿਨ ਜੀ, ਆ ਮੇਰੇ ਪਿੱਛੇ ਦੇਖੋ, ਆ ਜਿਹੜੀ ਸੜਕ ਤੁਸੀਂ ਸਾਹਮਣੇ ਦੇਖ ਰਹੇ ਹੋ, ਉਹ ਚੰਦ ਕਦਮਾਂ ਦੀ ਦੂਰੀ ਤੇ ਹਾਈਵੇ ਹੈ। ਇਹ ਜਲੰਧਰ, ਬਿਲਕੁਲ ਜਲੰਧਰ ਬਾਈਪਾਸ ਤੋਂ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਮਲਹੋਤਰਾ ਰਿਜ਼ੋਰਟ ਦੇ ਨਾਲ ਇਹ ਹੁਸੈਨਪੁਰਾ ਨੂੰ ਸੜਕ ਅੰਦਰ ਆ ਰਹੀ ਹੈ। ਔਰ ਜਿੱਥੇ ਆਪਾਂ ਇਸ ਟਾਈਮ ਖੜੇ ਆ, ਇਹ ਹੁਸੈਨਪੁਰਾ ਹੈ, ਹੁਸੈਨਪੁਰਾ ਹੈ। ਔਰ ਆ ਚੰਦ ਕਦਮਾਂ ਦੇ ਆਹ Road ਦੇ ਹਾਲਾਤ ਦੇਖ ਲਓ, ਆਹ Road ਦੇ ਹਾਲਾਤ ਦੇਖ ਲਓ। ਔਰ ਸਾਹਮਣੇ ਬਿਲਡਿੰਗ ਦੇਖਦੇ ਪਏ ਹੋ, ਉਹ ਸਕੂਲ ਹੈ, ਉਹ ਸਕੂਲ ਹੈ, ਉਹ ਸਕੂਲ ਹੈ, ਘੱਟੋ ਘੱਟ ਅੱਠ ਸੌ ਪਲੱਸ ਬੱਚੇ ਪੜ੍ਹਦੇ ਆ। ਔਰ ਚੰਦ ਕਦਮਾਂ ਦੀ ਦੂਰੀ ਤੇ ਫੇਰ ਇੱਕ ਸਰਕਾਰੀ ਸਕੂਲ ਹੈ, ਉੱਥੇ ਵੀ ਪੰਜ ਸੱਤ ਸੌ ਹਜ਼ਾਰ ਬੱਚਾ ਪੜ੍ਹਦਾ ਹੋਵੇ। ਉਸ ਤੋਂ ਚੰਦ ਕਦਮਾਂ ਦੀ ਦੂਰੀ ਤੇ ਫੇਰ ਇੱਕ ਸਕੂਲ ਹੈ, ਉੱਥੇ ਵੀ ਪੰਜ ਸੱਤ ਸੌ ਹਜ਼ਾਰ ਬੱਚਾ ਪੜ੍ਹਦਾ। ਔਰ ਸੜਕ ਦੇ ਇਸ ਪਾਸੇ, ਇਸ ਚੁਰਾਹੇ ਦੇ ਇਸ ਪਾਸੇ ਦੋ ਸਕੂਲ ਹੈ, ਇੱਕ ਸਰਕਾਰੀ, ਇੱਕ ਪ੍ਰਾਈਵੇਟ, ਉੱਥੇ ਵੀ ਪੰਜ ਸੱਤ ਸੌ ਹਜ਼ਾਰ ਬੱਚਾ ਪੜ੍ਹਦਾ ਪਿਆ। ਔਰ ਸਾਹਮਣੇ ਅੱਜ ਜਿੱਥੇ ਬਿਜਲੀ ਘਰ ਬਣਿਆ ਤੁਸੀਂ ਦੇਖ ਰਹੇ ਹੋ, ਇਹਦੇ ਬਿਲਕੁਲ ਥੋੜਾ ਜਿਹਾ ਅੱਗੇ ਜਾਓਗੇ ਤਾਂ ਇੱਕ ਕਾਲਜ ਬਣਿਆ ਹੋਇਆ ਵੈ, ਉਸ ਕਾਲਜ ਦਾ ਨਾਮ ਹੈ ਸ਼੍ਰੀ ਆਤਮ ਜੈਨ ਵੱਲਭ ਜੈਨ ਕਾਲਜ।
ਗੌਰਵ ਜੀ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਵੀ ਇਸ ਏਰੀਏ ਦੇ ਵਿੱਚ ਕਿੰਨੇ ਕੇ ਸਕੂਲ ਤੇ ਕਾਲਜ ਜਿਹੜੇ ਬਣੇ ਹੋਏ ਨੇ, ਤਕਰੀਬਨ ਕਿੰਨੇ ਕੇ ਬੱਚੇ ਇਸ ਏਰੀਏ ਦੇ ਵਿੱਚ ਪੜ੍ਹਨ ਵਾਸਤੇ ਆਉਂਦੇ ਨੇ ਹੁਸੈਨਪੁਰਾ ਦੇ ਵਿੱਚ?
ਤੁਸੀਂ ਆਪ ਹੀ ਸਮਝ ਜਾਓ, ਜੇ ਸੱਤ ਅੱਠ ਸੌ ਬੱਚੇ ਇਸ ਕਾਲਜ ਹੋਣਗੇ, ਸੱਤ ਅੱਠ ਸੌ ਬੱਚੇ ਚੰਦ ਕਦਮਾਂ ਦੀ ਦੂਰੀ ਤੇ ਕਾਲਜ ਤੋਂ ਥੋੜਾ ਅੱਗੇ ਸਰਕਾਰੀ ਸਕੂਲ ਹੈ, ਉੱਥੇ ਪੜ੍ਹਦੇ ਹੋਣਗੇ। ਫਿਰ ਇੱਕ ਸਰਕਾਰੀ ਸਕੂਲ ਚੰਦ ਕਦਮਾਂ ਦੀ ਦੂਰੀ ਦੇ ਉੱਤੇ ਇਸ ਪਾਸੇ ਵੀ ਹੈਗਾ ਵਾ, ਉੱਥੇ ਵੀ ਪੰਜ ਸੱਤ ਸੌ ਬੱਚਾ ਹੋਏਗਾ।
ਔਰ ਪ੍ਰਾਈਵੇਟ ਸਕੂਲ ਇਸ ਪਾਸੇ, ਔਰ ਇਸ ਪਾਸੇ ਉਹ ਪ੍ਰਾਈਵੇਟ ਸਕੂਲ ਸਾਹਮਣੇ ਨਜ਼ਰ ਆ ਰਿਹਾ, ਔਰ ਚੰਦ ਕਦਮਾਂ ਦੀ ਦੂਰੀ ਤੇ ਉੱਥੇ ਇੱਕ ਸਰਕਾਰੀ ਸਕੂਲ, ਇੱਕ ਪ੍ਰਾਈਵੇਟ ਸਕੂਲ। ਤਾਂ ਹਿਸਾਬ ਲਗਾ ਲਓ, ਘੱਟੋ ਘੱਟ ਨਾ ਨਾ ਕਰਦੇ ਤੀਹ ਪੈਂਤੀ ਹਜ਼ਾਰ ਬੱਚਾ ਹੋ ਗਿਆ। ਹੁਣ ਤੀਹ ਪੈਂਤੀ ਹਜ਼ਾਰ ਬੱਚਾ ਹੋਵੇ ਤੇ ਆਹ ਸੜਕ ਹੋਵੇ ਮੇਨ ਹੁਸੈਨਪੁਰਾ ਦੀ, ਤੇ ਨਾਲ ਲੱਗਦੀਆਂ ਇਹ ਜਿਹੜੀਆਂ ਸੜਕਾਂ ਵਾ, ਨਾਲ ਲੱਗਦੀਆਂ ਜਿਹੜੀ ਸੜਕਾਂ ਵਾ, ਉਹਨਾਂ ਦੇ ਪੜਖੱਚੇ ਇੰਝ ਉੱਡੇ ਹੋਣਾ। ਆਹ ਦੇਖੋ, ਆਹ ਦੇਖੋ, ਆਹ ਲੋ, ਆਹ ਪੜਖੱਚੇ ਉੜੇ ਪਏ ਆ, ਆਹ ਪੜਖੱਚੇ ਉੜੇ ਪਏ ਇਹਨਾਂ ਸੜਕਾਂ ਦੇ। ਹਾਲਾਤ ਬੱਤੋਂ ਬੱਤਰ ਆ। ਮੈਂ ਕਹਿਣਾ ਚਾਹੁੰਦਾ ਸਿੱਖਿਆ ਕ੍ਰਾਂਤੀ, ਮੈਂ ਹੀ ਤਾਂ ਕਹਿਣਾ ਚਾਹੁੰਦਾ ਕਿ ਜੇ ਵਾਕਈ ਸਿੱਖਿਆ ਕ੍ਰਾਂਤੀ ਲੈ ਕੇ ਆਣੀ ਹੈ ਚਾਹੁੰਦੇ ਹੋ ਤਾਂ ਆਹ ਆਹ ਦੇਖੋ, ਇੱਧਰ ਆਓ ਨਿਤਿਨ ਜੀ। ਆਹ ਛੋਟੇ ਛੋਟੇ ਬੱਚੇ ਜਦੋਂ ਸਵੇਰੇ ਸਕੂਲ ਜਾਂਦੇ ਹੋਣਗੇ, ਰੱਬ ਨਾ ਕਰੇ ਇਹਨਾਂ ਦੇ ਫਾਦਰ ਸਾਹਿਬ ਦਾ ਕੋਈ ਟੂ ਵੀਲਰ ਪਰ ਪਲਟ ਜਾਵੇ, ਇਹ ਬੱਚੇ ਦੇ ਸੱਟ ਲੱਗ ਜਾਵੇ, ਇਹਨਾਂ ਦੇ ਮਾਪਿਓ ਦੇ ਸੱਟ ਲੱਗ ਜਾਵੇ, ਕਿੱਥੇ ਗਈ ਕਿੱਥੇ ਜਾਊਗੀ ਸਿੱਖਿਆ ਕ੍ਰਾਂਤੀ? ਨਿਤਿਨ ਜੀ, ਆਹ ਮੇਰੇ ਵੀਰ ਇੱਥੇ ਖੜੇ ਆ, ਜੇ ਇਹਨਾਂ ਨੇ ਕਾਲਜ ਕੂਲੇਜ ਜਾਣਾ ਹੋਵੇ, ਆ ਚੰਦ ਕਦਮਾਂ ਦੀ ਦੂਰੀ ਤੇ ਇਹਨਾਂ ਦਾ ਮੋਟਰਸਾਈਕਲ ਸਲਿੱਪ ਹੋ ਜਾਵੇ, ਕਿੱਥੇ ਜਾਊਗੀ ਸਿੱਖਿਆ ਕ੍ਰਾਂਤੀ?
ਗੌਰਵ ਜੀ, ਤਕਰੀਬਨ ਕਿੰਨੇ ਦਿਨ ਹੋ ਗਏ?
ਨਿਤਿਨ ਜੀ, ਇੱਕ ਮਿੰਟ ਮੈਨੂੰ ਬੋਲਣ ਦਿਓ। ਨਿਤਿਨ ਜੀ, ਨਿਤਿਨ ਜੀ, ਇਹ ਲੋਕ, ਇਹ ਆਵਾਮ, ਇਹ ਸਾਰੇ ਨੌਜਵਾਨ, ਇਹ ਮਾਵਾਂ ਭੈਣਾਂ ਜਿਹੜੇ ਇੱਥੇ ਖੜੇ ਆ ਨਿਤਿਨ ਜੀ, ਅੱਜ ਅੱਜ ਦੁਖੀ, ਅੱਜ ਪਰੇਸ਼ਾਨ ਹੈ। ਨਿਤਿਨ ਜੀ, ਮੈਂ ਉਹੀ ਤਾਂ ਕਹਿਣਾ ਚਾਹ ਉਹੀ ਤਾਂ ਕਹਿ ਰਿਹਾ ਵਾਂ ਕਿ ਨਿਤਿਨ ਜੀ, ਸਿੱਖਿਆ ਕ੍ਰਾਂਤੀ ਫੋਟੋਆਂ ਪਾਉਣ ਨਾਲ, ਹੋਰਡਿੰਗ ਲਗਾਉਣ ਨਾਲ ਨਹੀਂ ਆਣੀ। ਪੁਰਾਣੇ ਬਾਥਰੂਮਾਂ ਨੂੰ ਰਿਪੇਅਰ ਕਰਾਓ ਯਾਰ ਜਿੰਨੇ ਕਰਾਣੇ, ਮੈਂ ਤਾਂ ਆਪ ਕਹਿੰਦਾ ਹੋਣੇ ਚਾਹੀਦੇ ਆ, ਲੇਕਿਨ ਸ਼ਿਲਾਯਾਨ ਲਗਾ ਕੇ, ਮਹੂਰਤ ਕਰਕੇ ਇਹ ਉਦੋਂ ਕਰਿਓ ਜਦੋਂ ਨਵੇਂ ਕੋਈ ਬਾਥਰੂਮ ਬਣਨਗੇ, ਨਵੇਂ ਵੱਡੇ ਵੱਡੇ ਸਕੂਲ ਬਣਨਗੇ, ਜਾਂ ਹੁਸੈਨਪੁਰਾ ਵਰਗੀ ਆ ਸੜਕ ਬਣੇਗੀ ਜਿਹੜੀ ਇੱਧਰ ਨੂੰ ਵੀ ਸੜਕ ਜਾ ਰਹੀ ਹੈ, ਇਸ ਪਾਸੇ ਵੀ ਜਾ ਰਹੀ ਹੈ। ਪੰਜ ਪੰਜ ਸੱਤ ਸੱਤ ਸਕੂਲਾਂ ਨੂੰ ਸੜਕ ਲੱਗਦੀ ਹੋਵੇ। ਆ ਸਾਰਾ ਏਰੀਆ ਹੁਸੈਨਪੁਰ ਦੇ ਨਾਲ ਲੱਗਦਾ ਜਿੰਨਾ ਵੀ ਏਰੀਆ ਵਾ, ਆ ਹਾਲਾਤ ਆ। ਮੈਂ ਤੁਹਾਨੂੰ ਚਿੱਠੀਆਂ ਦਿਖਾ ਦਿਆਂ ਨਿਤਿਨ ਜੀ। ਆ ਏਰੀਆ ਦੇ ਐਮਐਲਏ ਸੰਗੋਵਾਲ ਸਾਹਿਬ ਨੂੰ ਇਸ ਏਰੀਆ ਦੇ ਲੋਕਾਂ ਨੇ ਕਈ ਵਾਰੀ ਦਿੱਤੀਆਂ। ਆ ਕਾਲਜ ਵੱਲੋਂ ਕੰਪਲੇਂਟ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਦਿੱਤੀ ਗਈ। ਆ ਕਾਲਜ ਵੱਲੋਂ ਸਰਕਾਰੀ ਡਿਪਾਰਟਮੈਂਟਾਂ ਨੂੰ ਚਿੱਠੀਆਂ ਦਿੱਤੀਆਂ ਗਈਆਂ। ਆ ਕਾਲਜ ਵੱਲੋਂ ਸਰਪੰਚਾਂ ਨੂੰ ਚਿੱਠੀਆਂ ਦਿੱਤੀਆਂ ਗਈਆਂ। ਆ ਕਾਲਜ ਵੱਲੋਂ ਵਿਧਾਇਕਾਂ ਨੂੰ ਚਿੱਠੀਆਂ ਦਿੱਤੀਆਂ ਗਈਆਂ। ਆ ਕਾਲਜ ਵੱਲੋਂ ਮੰਤਰੀ ਸਾਹਿਬਾਂ ਨੂੰ ਚਿੱਠੀਆਂ ਦਿੱਤੀਆਂ ਗਈਆਂ। ਕਿੰਨੂੰ ਕਿੰਨੂੰ ਨਹੀਂ ਦਿੱਤੀ? ਆ ਸਕੂਲ ਵੱਲੋਂ, ਆ ਕਾਲਜ ਵੱਲੋਂ, ਇੱਥੇ ਤੱਕ ਕਿ CM ਸਾਹਿਬ ਨੂੰ ਇਹਨਾਂ ਨੇ ਮੇਲ ਵੀ ਕੀਤੀ, ਔਰ ਮੇਲ ਇੱਕ ਵਾਰੀ ਨਹੀਂ, ਦੋ ਦੋ ਵਾਰੀ ਕੀਤੀ ਨਿਤਿਨ ਜੀ।
ਗੌਰਵ ਜੀ,
ਚੌਦਾਂ ਅੱਠ ਦੋ ਹਜ਼ਾਰ ਤੇਈ ਨੂੰ ਮੇਲ ਕੀਤੀ, ਫਿਰ ਚੌਵੀ ਤਿੰਨ ਦੋ ਹਜ਼ਾਰ ਪੱਚੀ ਨੂੰ ਮੇਲ ਕੀਤੀ, ਲੇਕਿਨ ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ।
ਗੌਰਵ ਜੀ, ਇੰਨੀਆਂ ਫਾਈਲਾਂ ਚੱਕੀਆਂ ਹੋਈਆਂ, ਇਹ ਕਾਗਜ਼ ਫੜੇ ਹੋਏ ਆ, ਮੇਲ ਵੀ ਕੀਤੀਆਂ ਗਈਆਂ, ਰਿਪੋਰਟਾਂ ਵੀ ਦਿੱਤੀਆਂ ਗਈਆਂ, ਅੱਜ ਤੁਸੀਂ ਆ ਗਏ। ਤਕਰੀਬਨ ਕਿੰਨੇ ਕੁ ਸਾਲ ਪੁਰਾਣਾ ਇਹ ਸੜਕ ਹੈ ਜਿਸ ਸੜਕ ਦੇ ਵਿੱਚ ਹਾਲਾਤ ਜਿਹੜੇ ਬੱਤੋਂ ਬੱਤਰ ਬਣੇ ਨੇ? ਕਿ ਲੱਗਦਾ ਅੱਜ ਤੱਕ ਸਰਕਾਰਾਂ ਆਈਆਂ, ਸਰਕਾਰਾਂ ਆਂਦੀਆਂ ਨੇ, ਵਾਅਦੇ ਕਰਦੇ ਨੇ, ਕਿ ਲੱਗਦਾ ਵਾਅਦਿਆਂ ਤੇ ਖਰੇ ਨਹੀਂ ਉਤਰਦੇ?
ਨਿਤਿਨ ਜੀ, ਇਹ ਇਸੇ ਵਾਅਦੇ ਦੇ ਚੱਕਰ ਦੇ ਵਿੱਚ ਨਾ ਅਸੀਂ ਇਹ ਸਰਕਾਰ ਚੁਣੀ ਸੀ। ਅਸੀਂ ਸੋਚੇ ਬਦਲਾਵ ਆਏਗਾ, ਰਾਮ ਯੁੱਗ ਆਏਗਾ। ਸਹੀ ਕਹਿ ਰਿਹਾ ਨਿਤਿਨ ਜੀ? ਇਹੀ ਸੋਚੇਗਾ ਪਤਾ ਨਹੀਂ ਕਿਵੇਂ ਸਾਰਾ ਕੁਝ ਚਮਤਕਾਰ ਹੋ ਜਾਏਗਾ, ਸਭ ਕੁਝ ਵਧੀਆ ਹੋ ਜਾਏਗਾ, ਲੋਕਾਂ ਨੂੰ ਲੋਕਾਂ ਨੂੰ ਭਟਕਣਾ ਨਹੀਂ ਪਏਗਾ। ਲੇਕਿਨ ਭਟਕਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਥੇ ਤਾਂ ਲੋਕਾਂ ਦੇ ਹਾਲਾਤ ਹੀ ਬੱਤੋਂ ਬੱਤਰ ਕਰ ਦਿੱਤੇ ਗਏ ਹੈ। ਕੋਈ ਆ ਮੈਂ ਕੀ ਬੋਲਾਂ ਨਿਤਿਨ ਜੀ, ਆ ਮੇਰੀਆਂ ਮਾਵਾਂ ਭੈਣਾਂ ਖੜੀਆਂ, ਮੈਂ ਚਾਹੁੰਦਾ ਇੱਕ ਤੁਸੀਂ ਇਹਨਾਂ ਤੋਂ ਜੋ ਹਾਲਾਤ ਆ।
ਬਿਲਕੁਲ, ਚਲੋ ਹੋਰ ਵੀ ਜਿਹੜੇ ਲੋਕ ਖੜੇ ਨੇ, ਕੀ ਲੱਗਦਾ ਮੈਡਮ ਤੁਸੀਂ ਵੀ ਇੱਥੇ ਖੜੇ ਹੋ, ਜਿੱਦਾਂ ਇਹ ਸਾਰੀ ਟੀਮ ਖੜੀ ਹੋ, ਤੁਸੀਂ ਪਹਿਲਾਂ ਤਾਂ ਇਸ ਮੁਹੱਲੇ ਦੇ ਵਿੱਚ ਰਹਿਣ ਵਾਸਤੇ ਵਸਨੀਕ ਹੋ ਜਾਂ ਇਸ ਸਕੂਲ ਦੇ?
इस मोहल्ले में रहते हुए हमें दस साल हो गए हैं और यहाँ पे हालात जो है बद से बदतर ही हुए हैं, सुधरने की तो बात ही बड़ी दूर की है। पेशेंट है, प्रेग्नेंट लेडीज़ है, यहाँ से निकल नहीं सकते, इतने बुरे हालात है सड़कों के। नॉर्मल रूटीन में तो हमें सब कुछ दिखता है, बरसातों में हमारा हाल हाल और भी बुरा हो जाता है।
ਤੇ ਜਦੋਂ ਇਲੈਕਸ਼ਨ ਆਂਦੇ ਜਦੋਂ ਇਲੈਕਸ਼ਨ ਆਂਦੇ ਉਦੋਂ ਇੱਥੇ ਆਂਦੇ ਆ ਗੇੜਾ ਕੱਢਣ ਵਾਸਤੇ, ਰੈਲੀਆਂ ਵਾਸਤੇ?
हमें सब आते हैं यहाँ पे, हमें उम्मीद भी दे के जाते हैं, लेकिन आज तक किसी ने हमारी उम्मीद पे कोई खरे नहीं उतरे।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਸਾਰੇ ਇਕੱਠੇ ਹੋਏ ਹੋ, ਖੜੇ ਖੜੇ ਹੋ ਇਕੱਠੇ ਸਾਰੇ।
ਅਸੀਂ ਚਾਹੁੰਦੇ ਹਾਂ ਕਿ ਇੱਥੇ ਸੜਕ ਪੱਕੀ ਮਜ਼ਬੂਤ ਬਣਾਈ ਜਾਵੇ।
ਕਿੰਨੇ ਦਿਨਾਂ ਦੀ ਸੜਕ ਖਰਾਬ ਹੈ ਇਹ?
ਇਹ ਚਾਰ ਪੰਜ ਸਾਲ ਦਾ ਹੋ ਗਿਆ ਜੀ, ਜ਼ਿਆਦਾ ਤਾਂ ਪੰਜ ਸਾਲ ਤਾਂ ਪੱਕੇ ਹੋ ਚੁੱਕੇ ਆ ਜੀ। ਆਂਦੇ ਆ ਜੀ, ਬਣ ਜਾਏਗੀ, ਬਣ ਜਾਏਗੀ, ਬਣ ਜਾਏਗੀ, ਲੇਕਿਨ ਸਾਨੂੰ ਕੋਈ ਰਿਸਪੌਂਸ ਨਹੀਂ ਹੈ, ਨਾ ਹੀ ਲਾਈਟਾਂ ਹੈਗੀਆਂ। ਜੇ ਕੋਈ ਰਾਤੀ ਬਰਾਤੀ ਕੋਈ ਰਿਸ਼ਤੇਦਾਰ ਕੋਈ ਵੀ ਆਂਦਾ ਨਾ, ਉਹ ਪਹਿਲਾਂ ਸੋਚਦਾ, ਓਏ ਹੁਸੈਨਪੁਰ ਜਾਣਾ, ਨਹੀਂ ਯਾਰ ਸਵੇਰੇ ਜਾਵਾਂਗੇ। ਦੇਖੋ ਤੁਸੀਂ, ਹਾਂਜੀ, ਉਹਨੇ ਡਰ ਹੈ ਕਿ ਇੱਥੇ ਖੋਹ ਹੁੰਦੀ ਹੈ, ਕਿਉਂਕਿ ਰਸਤਾ ਹੀ ਇਹੋ ਜਿਹਾ ਵਾ।
ਮਤਲਬ ਇਹ ਇਹ ਡਰ ਹੈਗਾ ਉਹਨਾਂ ਦੇ ਵਿੱਚ। ਬਿਲਕੁਲ ਗੌਰਵ ਜੀ, ਜੀ
ਨਿਤਿਨ ਜੀ, ਇਹ ਦਰਦ ਹੈ। ਨਿਤਿਨ ਜੀ, ਇਸ Road ਦੀ ਕੋਈ ਲਾਈਟ ਨਹੀਂ ਜਗਦੀ ਪਈ, ਖੱਡੇ, ਹਾਲਾਤ ਬੱਤੋਂ ਬੱਤਰ ਹੈ। ਤੁਸੀਂ ਆਹ ਦੇਖੋ, ਮੈਂ ਉਹੀ ਤਾਂ ਕਹਿਣਾ ਚਾਹੁੰਦਾ, ਇਹ ਸ਼੍ਰੀ ਆਦੀਨਾਥ ਜੈਨ ਵਿੱਦਿਆ ਇਨਕਲੇਵ ਸੁਸਾਇਟੀ ਨੂੰ ਇਹ Road ਜਾਂਦੀ ਪਈ ਹੈ। ਔਰ ਦੇਖੋ ਸਕੂਲ ਹੋਣ ਯਾਰ, ਸਕੂਲ ਹੈਗੇ ਆ ਇਸ ਸੜਕ ਦੇ ਉੱਤੇ, ਇਸ ਪਾਸੇ ਸਕੂਲ ਹੈਗੇ ਆ, ਆ ਸਾਹਮਣੇ ਕਾਲਜ ਹੋਵੇ। ਤੁਸੀਂ ਦੇਖੋ ਇੰਨੇ ਕੁ ਏਰੀਏ ਦੇ ਵਿੱਚ ਜੇ ਜੇ ਹੁਸੈਨਪੁਰ ਦਾ ਇੱਕ ਇੰਨਾ ਕੁ ਏਰੀਆ ਹੀ ਇੰਨਾ ਕੁ ਏਰੀਆ ਹੀ ਜੇ ਸਹੀ ਨਹੀਂ ਹੋ ਸਕਦਾ, ਠੀਕ ਨਹੀਂ ਹੋ ਸਕਦਾ, ਸਾਡੀਆਂ ਸਰਕਾਰਾਂ ਸਾਨੂੰ ਸੜਕ ਨਹੀਂ ਦੇ ਸਕਦੀਆਂ, ਤਾਂ ਫਿਰ ਸਿੱਖਿਆ ਕ੍ਰਾਂਤੀ ਕਾਹਦੀ ਨਿਤਿਨ ਜੀ? ਫਿਰ ਕਿਵੇਂ ਤੁਸੀਂ ਸੋਚਦੇ ਪਏ ਹੋ ਕਿ ਪੰਜਾਬ ਦੇ ਵਿੱਚ ਕੋਈ ਵੱਡੇ ਵੱਡੇ ਡਿਵੈਲਪਮੈਂਟ ਵਾਲੇ ਪ੍ਰੋਜੈਕਟ ਆਣਗੇ ਜਾਂ ਕੰਮ ਹੋਣਗੇ? ਨਿਤਿਨ ਜੀ, ਉਹ ਦਿਨ ਦੂਰ ਨਹੀਂ ਜਦੋਂ ਲੁਧਿਆਣੇ ਸ਼ਹਿਰ ਦੀ ਐਂਟਰੈਂਸ ਤੇ ਤੁਹਾਨੂੰ ਲੋਕਾਂ ਨੇ, ਮੈਂ ਫੇਰ ਕਹਿ ਰਿਹਾ, ਲੋਕਾਂ ਨੇ ਬੋਰਡ ਲਾ ਦੇਣੇ ਆ, welcome to smart city ਨਹੀਂ, welcome to ਪੱਚਾਂ ਵਾਲੀ ਸਿਟੀ।
ਬਿਲਕੁਲ। ਜਿੱਦਾਂ ਤੁਸੀਂ
ਅੱਜ ਤਿੰਨ ਤਿੰਨ ਸਾਲਾਂ ਬਾਅਦ ਵੀ ਲੋਕਾਂ ਨੂੰ ਪੱਚ ਮਿਲਦੇ ਪਏ ਹੈਗੇ ਵਾ। ਮੈਂ ਇਹੀ ਤਾਂ ਕਹਿਣਾ ਚਾਹੁੰਦਾ ਕਿ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਕਿਤਾਬਾਂ ਵਾਲੀ, ਸੋਸ਼ਲ ਮੀਡੀਆ ਵਾਲੀ ਜਾਂ ਹੋਲਡਿੰਗਸ ਵਾਲੀ ਨਹੀਂ, ਜਨਤਾ ਸਭ ਜਾਣਦੀ ਹੈ। ਆ ਬੱਚੇ ਆ ਬੱਚਾ ਇੱਕ ਮੇਰੇ ਕੋਲ ਖੜਾ ਹੋਇਆ, ਇਹ ਕੁਝ ਕਹਿਣਾ ਚਾਹੁੰਦਾ ਹੈ। ਨਿਤਿਨ ਜੀ, ਇਹ ਕੁਝ ਕਹਿਣਾ ਚਾਹੁੰਦਾ ਹੈ।
ਕੀ ਨਾਮ ਕੀ ਹੈ ਪੁੱਤ ਤੁਹਾਡਾ?
नित्यम जैन।
ਕੀ ਕਹਿਣਾ ਚਾਹੁੰਦੇ ਹੋ?
CM साहब, ये बेनती है कि जब हम बिना गिरे, बिना खड्डों में गिरे स्कूल पहुंचेंगे अपने।
ਤੋਂ ਹੀ ਸਿੱਖਿਆ ਕ੍ਰਾਂਤੀ ਆਏਗੀ, ਇਹ ਬੱਚਾ ਇਹ ਕਹਿ ਰਿਹਾ ਹੈ।
ਬਿਲਕੁਲ, ਪਰ ਗੌਰਵ ਜੀ, ਜੇ ਗੱਲ ਕਰੀਏ ਸਿੱਖਿਆ ਕ੍ਰਾਂਤੀ, ਜਿੱਦਾਂ ਤੁਸੀਂ ਹੁਣ ਮੁਰਦਾਬਾਦ ਦੇ ਨਾਰੇ ਲਗਾ ਰਹੇ ਹੋ, ਵਾਅਦੇ ਕੀਤੇ ਗਏ ਆ ਸਿੱਖਿਆ ਕ੍ਰਾਂਤੀ ਦੇ ਵਿੱਚ, ਜਿਹੜੇ ਸਰਕਾਰੀ ਸਕੂਲ ਨੇ, ਪ੍ਰਾਈਵੇਟ ਪ੍ਰਾਇਮਰੀ ਸਮਾਰਟ ਸਕੂਲ ਨੇ, ਉਹਨਾਂ ਦੇ ਵਿੱਚ ਪ੍ਰਾਈਵੇਟ ਵਰਗਾ ਜਿਹੜਾ ਸੁਵਿਧਾ ਦਿੱਤਾ ਜਾਊਗਾ ਬੱਚਿਆਂ ਨੂੰ। ਸੜਕਾਂ ਦੇ ਵਿੱਚ ਦੇ ਹਾਲਾਤ ਬਣੇ ਹੋਏ ਨੇ, ਸਕੂਲਾਂ ਦੇ ਵਿੱਚ ਸੁਵਿਧਾ ਦਿੱਤੀ ਜਾਊਗੀ, ਉਦਘਾਟਨ ਕੀਤੇ ਜਾ ਰਹੇ ਨੇ।
ਨਿਤਿਨ ਜੀ, ਨਿਤਿਨ ਜੀ, ਨਿਤਿਨ ਜੀ, ਨਿਤਿਨ ਜੀ, ਨਿਤਿਨ ਜੀ, ਮੈਂ ਤੁਹਾਨੂੰ ਗੱਲ ਪੁੱਛਾਂ, ਇਹ ਜਿਹੜੇ ਵਾਅਦੇ ਕੀਤੇ ਜਾਂਦੇ ਨਾ, ਇਹ ਅਕਸਰ ਅਪ੍ਰੈਲ ਦੇ ਮਹੀਨੇ 'ਚ ਕੀਤੇ ਜਾਂਦੇ ਆ। ਜੇ ਇਹ ਵਾਅਦੇ ਕਰਨੇ ਆ ਨਾ, ਤਾਂ ਦਸੰਬਰ ਤੇ ਜਨਵਰੀ ਦੇ ਮਹੀਨੇ 'ਚ ਕਰਨ। ਹੁਣ ਤੱਕ ਤਾਂ ਮਾਂ-ਬਾਪ ਛਿੱਲੇ ਜਾ ਚੁੱਕੇ ਆ ਨਿਤਿਨ ਜੀ, ਹੁਣ ਤੱਕ ਤਾਂ ਪ੍ਰਾਈਵੇਟ ਸਕੂਲਾਂ ਨੇ ਛਿੱਲਿਆ ਹੋਇਆ ਵਾ। ਦਸ ਤੋਂ ਤੀਹ ਤੀਹ ਹਜ਼ਾਰ ਰੁਪਏ ਤੱਕ ਕਦੇ ਡਿਵੈਲਪਮੈਂਟ ਫੰਡ, ਬਿਲਡਿੰਗ ਫੰਡ, ਕਿਤਾਬਾਂ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ ਰੁਪਏ ਸੈੱਟ। ਜੇ ਯੂਨੀਫਾਰਮ ਲੈਣੀ ਹੈ ਤਾਂ ਫਲਾਣੇ ਫਲਾਣੀ ਜਗ੍ਹਾ ਤੋਂ ਹੀ ਲੈਣੀ ਹੈ। ਹਰ ਸਾਲ ਯੂਨੀਫਾਰਮ ਦੀਆਂ ਟਾਈ ਦੀਆਂ ਦੋ ਧਾਰੀਆਂ ਚੇਂਜ ਕਰ ਦਿੱਤੀਆਂ ਜਾਂਦੀਆਂ ਵਾ, ਨਿੱਕਰ ਚੇਂਜ ਕਰ ਦਿੱਤੀ ਜਾਂਦੀ ਹੈ। ਜੇ ਜੁੱਤੇ ਲੈਣੇ ਆ ਤਾਂ ਫਲਾਣੀ ਕੰਪਨੀ ਦੇ ਲੈਣੇ ਹੈਗੇ ਆ।
ਕਿਉਂ ਬਈ, ਕਿਉਂ ਕਿਉਂ ਕਿਤਾਬਾਂ ਨਹੀਂ ਮਿਲਦੀਆਂ ਸਾਰੀਆਂ ਦੁਕਾਨਾਂ ਦੇ ਉੱਤੇ? ਕਿਉਂ ਇੱਕੋ ਬੁੱਕ ਸ਼ਾਪ ਤੇ ਮਿਲਦੀਆਂ? ਹਰ ਸਾਲ ਦੋ ਚੈਪਟਰ ਬਦਲ ਦਿੱਤੇ ਜਾਂਦੇ ਹੈਗੇ ਆ। ਇਹ ਧੰਦਾ ਵਾ, ਇਹ ਧੰਦਾ ਵਾ, ਇਹ ਧੰਦਾ ਵਾ ਜਿਹੜਾ ਖੇਡਿਆ ਜਾ ਰਿਹਾ ਵਾ। ਔਰ ਲੋਕਾਂ ਦਾ ਤਾਂ ਇਹ ਕਹਿਣਾ ਵਾ ਕਿ ਭਾਈ ਸਾਹਿਬ, ਇਹ ਕਿਤਾਬਾਂ ਵਾਲਿਆਂ ਤੇ ਸਰਕਾਰਾਂ ਦੇ ਨੁਮਾਇੰਦੇ ਮਿਲ ਕੇ ਧੰਦਾ ਕਰਦੇ ਆ। ਦੇਖੋ, ਬਿਆਨ ਜਾਰੀ ਕਦੋਂ ਹੁੰਦਾ ਵਾ? ਅਪ੍ਰੈਲ 'ਚ, ਕਿ ਅਬ ਹਮ ਨਹੀਂ ਹੋਣੇ ਦੇਂਗੇ। ਅਗਲੇ ਸਾਲ ਫੇਰ ਵੇਟ ਹੁੰਦੀ ਹੈ, ਫੇਰ ਲੁੱਟ ਖਸੁੱਟ ਹੁੰਦੀ ਹੈ, ਫੇਰ ਬਿਆਨ ਆਉਂਦਾ। ਹਰ ਸਾਲ ਬਿਆਨ ਤੇ ਬਿਆਨ, ਬਿਆਨ ਤੇ ਬਿਆਨ, ਬਿਆਨ ਤੇ ਬਿਆਨ, ਲੇਕਿਨ ਲੋਕਾਂ ਦੇ ਨਾਲ ਇਨਸਾਫ ਨਹੀਂ ਹੁੰਦਾ ਪਿਆ। ਮੈਂ ਫੇਰ ਕਹਿਣਾ ਪਿਆ, ਇਹ ਗੱਲਾਂ ਬਹੁਤ ਸੁਣ ਲਈਆਂ। ਸਿੱਖਿਆ ਕ੍ਰਾਂਤੀ, ਮੈਂ ਫੇਰ ਇਹੀ ਕਹਿਣਾ ਚਾਹੁੰਦਾ ਕਿ ਪੁਰਾਣੇ ਬਾਥਰੂਮਾਂ ਤੇ ਪੁਰਾਣੇ ਬਾਥਰੂਮਾਂ ਨੂੰ ਰਿਪੇਅਰ ਕਰੋ ਯਾਰ, ਜ਼ਰੂਰ ਕਰੋ, ਜ਼ਰੂਰ ਕਰੋ, ਪਰ ਉਹਨਾਂ ਤੇ ਜਿਹੜੇ ਸ਼ਿਲਾਯਾਨ ਲਾ ਕੇ ਵਾਹ ਵਾਹ ਖੱਟਣਾ ਚਾਹੁੰਦੇ ਹੋ ਨਾ, ਉਹ ਸ਼ਿਲਾਯਾਨ ਲਾਉਣ ਦਾ ਹਲੇ ਕੋਈ ਫਾਇਦਾ ਨਹੀਂ ਹੈ। ਲੋਕੀ ਇਸ ਪਾਸੇ ਆ ਕੇ ਦੇਖੋ, ਪੰਜ ਪੰਜ ਸੱਤ ਸੱਤ ਸਕੂਲਾਂ ਦੇ ਬੱਚੇ ਸੜਕਾਂ ਤੇ ਡਿੱਗਦੇ ਪਏ ਐ, ਯੂਥ ਦੇ ਐਕਸੀਡੈਂਟ ਹੋ ਰਹੇ ਐ, ਲੋਕਾਂ ਦੇ ਐਕਸੀਡੈਂਟ ਹੋ ਰਹੇ ਐ। ਹਰ ਰੋਜ਼ ਦਾ ਕੰਮ ਬਣ ਗਿਆ। ਲਾਈਟਾਂ ਇੱਥੇ ਨਹੀਂ ਜਲਦੀਆਂ ਪਈਆਂ। ਆਹ ਹਾਲਾਤ ਆ ਲੁਧਿਆਣੇ ਸ਼ਹਿਰ ਦੇ।
ਬਿਲਕੁਲ ਬਿਲਕੁਲ ਗੌਰਵ ਜੀ, ਜਿੱਥੇ ਵੀ ਹਾਲਾਤ ਗੜਬੜ ਹੁੰਦੇ ਨੇ ਉੱਥੇ ਤੁਸੀਂ ਪਹੁੰਚ ਜਾਂਦੇ ਹੋ, ਆਵਾਜ਼ ਚੱਕਦੇ ਹੋ।
ਕਾਹਦੀ ਸਿੱਖਿਆ ਕ੍ਰਾਂਤੀ?
ਲੋਕਾਂ ਦੀ ਆਵਾਜ਼ ਚੱਕਣ ਤੋਂ ਬਾਅਦ ਕੀ ਲੱਗਦਾ ਹੈ ਕਿ ਹੁਣ ਇਸ ਏਰੀਆ ਦੇ ਵਿੱਚ ਪਹੁੰਚੇ ਹੋ, ਦਸ ਸਾਲ ਪੁਰਾਣੀ ਸੜਕ ਜਿਹੜੀ ਬਣੀ ਹੋਈ ਹੈ, ਜਿਹਦੇ ਵਿੱਚ ਹਾਲਾਤ ਬੱਤੋਂ ਬੱਤਰ ਬਣੇ ਨੇ, ਸਟਰੀਟ ਲਾਈਟਾਂ ਨਹੀਂ ਲੱਗੀਆਂ ਤੇ ਪੱਚ ਲੱਗੇ ਹੋਏ ਨੇ, ਇਹਦੇ ਵਿੱਚ ਪੱਚ ਵੀ ਹੈ ਨਹੀਂ ਇਸ ਸੜਕਾਂ ਦੇ ਵਿੱਚ, ਕੀ ਲੱਗਦਾ ਕਿ ਉਹ ਬਣੂਗੀ, ਇਹਦੇ ਵਿੱਚ ਸੁਣਵਾਈ ਹੋਊਗੀ, ਸੁਣੂਗੀ ਸਰਕਾਰ, ਅੱਗੇ ਪ੍ਰਸ਼ਾਸਨ ਸੁਣੂਗਾ?
ਨਿਤਿਨ ਜੀ, ਤੁਹਾਡੀ ਗੱਲ ਦਾ ਜਵਾਬ ਤੁਹਾਡੇ ਕੋਲ ਹੀ ਆ ਗਿਆ। ਆਹ ਆਵਾਮ ਖੜੀ ਹੈ, ਇਹ ਜਨਤਾ ਵੈ, ਇਹਨਾਂ ਕੋਲ ਸਭ ਤੋਂ ਵੱਡੀ ਤਾਕਤ ਹੈ ਵੋਟ ਦੀ। ਔਰ ਜਦੋਂ ਇਹ ਆਵਾਮ ਨੇ ਕਹਿ ਨਾ, ਹੁਣ ਆਉਣ ਵਾਲੇ ਟਾਈਮ 'ਚ ਵੈਸਟ 'ਚ ਇਲੈਕਸ਼ਨ ਹੈ, ਵੈਸਟ 'ਚ ਇਲੈਕਸ਼ਨ ਹੈ, ਜੇ ਆਵਾਮ ਇਹ ਵੀਡੀਓ ਦੇਖੇਗੀ, ਵੈਸਟ ਵਾਲੇ ਦੇਖਣਗੇ, ਤੁਸੀਂ ਜਿੰਨੇ ਮਰਜ਼ੀ ਵੈਸਟ ਦੇ ਸਕੂਲਾਂ ਦੇ ਵਿੱਚ ਅੱਜ ਮਹੂਰਤ ਕਰੀ ਚੱਲੋ, ਜਿੰਨੇ ਮਰਜ਼ੀ ਵੈਸਟ ਦੇ ਸਕੂਲਾਂ ਦੇ ਵਿੱਚ ਪੁਰਾਣੇ ਬਾਥਰੂਮ ਬਣਾ ਕੇ ਉਹ ਪੁਰਾਣੇ ਬਾਥਰੂਮਾਂ ਦੇ ਸ਼ਿਲਾਯਾਨ ਲਾ ਕੇ ਮਹੂਰਤ ਕਰੀ ਚੱਲੋ, ਲੇਕਿਨ ਜਦੋਂ ਲੋਕ ਦੇਖਣਗੇ ਕਿ ਹੁਸੈਨਪੁਰਾ ਲੁਧਿਆਣੇ ਦਾ ਹੀ ਹਿੱਸਾ ਹੈ, ਉੱਥੇ ਤਿੰਨ ਤਿੰਨ ਚਾਰ ਚਾਰ ਸਰਕਾਰੀ ਸਕੂਲ, ਤਿੰਨ ਤਿੰਨ ਚਾਰ ਚਾਰ ਪ੍ਰਾਈਵੇਟ ਸਕੂਲ ਔਰ ਇੱਕ ਕਾਲਜ ਦੇ ਵਿੱਚ ਹਰ ਰੋਜ਼ ਬੱਚੇ ਜਵਾਨ ਗਿਰਦੇ ਮਰਦੇ ਪਏ ਆ, ਉਹ ਸਿੱਖਿਆ ਕ੍ਰਾਂਤੀ ਨੂੰ ਚੰਦ ਕਦਮਾਂ ਦੀ ਦੂਰੀ ਤੇ ਸਾਰੇ ਸਕੂਲ ਯਾਦ ਰੱਖਿਓ, ਇਹ ਕਾਲਜ ਸਕੂਲ ਚੰਦ ਕਦਮਾਂ ਦੀ ਦੂਰੀ ਤੇ। ਮੈਂ ਫੇਰ ਕਹਿ ਰਿਹਾ ਕਿ ਪੁਰਾਣੇ ਬਾਥਰੂਮਾਂ ਤੇ ਸ਼ਿਲਾਯਾਨ ਨਹੀਂ ਸਾਨੂੰ ਚਾਹੀਦੀਆਂ, ਸਾਨੂੰ ਇਹ ਸੜਕਾਂ ਚਾਹੀਦੀਆਂ, ਸਾਨੂੰ ਇਹ ਸੜਕਾਂ ਚਾਹੀਦੀਆਂ ਜੇ ਸਿੱਖਿਆ ਕ੍ਰਾਂਤੀ ਲੈ ਕੇ ਆਣੀ, ਤਾਂ ਕਿ ਇਹ ਬੱਚੇ ਡਿੱਗਦੇ ਹੋਏ, ਇਹਨਾਂ ਬੱਚਿਆਂ ਦੇ ਐਕਸੀਡੈਂਟ ਨਾ ਹੋਣ, ਇਹਨਾਂ ਦੇ ਮਾਪਿਓ ਜੇ ਸਵੇਰੇ ਕੋਈ ਮੇਰੀ ਮਾਂ ਕੋਈ ਭੈਣ ਆਪਣੇ ਐਕਟਿਵਾ ਤੇ ਬੱਚਿਆਂ ਨੂੰ ਛੱਡਣ ਜਾ ਰਹੀ, ਕੋਈ ਭਰਾ ਮੋਟਰਸਾਈਕਲ ਤੇ ਬੱਚਿਆਂ ਨੂੰ ਛੱਡਣ ਜਾ ਰਿਹਾ, ਤਾਂ ਇਹ ਬਜਰੀ ਦੇ ਵਿੱਚ ਇਹ ਬਜਰੀ ਦੇ ਵਿੱਚ ਉਹਦਾ ਬਾਈਕ ਸਲਿੱਪ ਨਾ ਹੋਵੇ, ਉਹਦੀ ਜਾਨ ਨੂੰ ਖਤਰਾ ਨਾ ਹੋਵੇ। ਅਸੀਂ ਇਹ ਮੰਗਦੇ ਪਏ ਹਾਂ, ਸਿੱਖਿਆ ਕ੍ਰਾਂਤੀ ਉਦੋਂ ਆਏਗੀ।
ਲੱਗਦਾ ਲੱਗਦਾ ਕਿ ਹੁਣ ਬਣ ਜੂਗਾ ਗੌਰਵ ਜੀ? ਆਸਤਾ ਆਵਾਜ਼ ਚੱਕਦੀ ਆਵਾਮ ਵੀ ਇਕੱਠੀ ਹੋ ਗਈ, ਹੁਣ ਆਵਾਜ਼ ਚੱਕਣ ਤੋਂ ਬਾਅਦ ਲੱਗਦਾ ਹੁਣ ਇਹ ਅਗਲਾ
ਅਗਰ ਇਹ ਨਹੀਂ ਨਾ ਜਾਗਣਗੇ ਤਾਂ ਯਾਦ ਰੱਖਿਓ, ਇਹ ਯਾਦ ਰੱਖਿਓ ਕਿ ਇਲੈਕਸ਼ਨ ਬੜੀ ਜਲਦੀ ਪਹਿਲਾਂ ਵੈਸਟ 'ਚ ਹੈ ਤੇ ਫਿਰ ਉਸ ਤੋਂ ਬਾਅਦ ਲੁਧਿਆਣੇ ਔਰ ਪੰਜਾਬ ਦੀ ਵਾਰੀ ਹੈ। ਇਹ ਪੰਜਾਬ ਦੇ ਜਿਹੜੇ ਲੋਕ ਹੈ ਨਾ, ਇਹ ਬੜੇ ਦਿਲਦਾਰ ਹੁੰਦੇ ਆ, ਬੜੇ ਦਿਲਦਾਰ, ਬੜੇ ਭੋਲੇ, ਬੜੇ ਇਮੋਸ਼ਨਲ। ਯਾਦ ਰੱਖਿਓ, ਇਹ ਸਿਰ ਤੇ ਬੜੀ ਜਲਦੀ ਬਿਠਾਉਂਦੇ ਆ, ਉਹ ਸਿਰ ਤੇ ਲਾਹੁੰਦੇ ਵੀ ਬੜੀ ਜਲਦੀ ਹੈ, ਇਹ ਲਾਹੁੰਦੇ ਵੀ ਬੜੀ ਜਲਦੀ ਹੈ ਔਰ ਜਵਾਬ ਦੇ ਦੇਣਗੇ ਫਿਰ, ਜਵਾਬ ਦੇ ਦੇਣਗੇ ਫਿਰ ਕਿ ਸਾਨੂੰ ਫੇਸਬੁੱਕ ਵਾਲਾ ਸਿੱਖਿਆ ਕ੍ਰਾਂਤੀ ਨਹੀਂ ਚਾਹੀਦੀ ਸਾਨੂੰ, ਅਸਲ ਸਿੱਖਿਆ ਕ੍ਰਾਂਤੀ ਚਾਹੀਦੀ ਹੈ, ਸਾਨੂੰ ਪ੍ਰੈਕਟੀਕਲੀ ਸਿੱਖਿਆ ਕ੍ਰਾਂਤੀ ਚਾਹੀਦੀ ਹੈ।
ਬਿਲਕੁਲ, ਸੋ ਦੱਸ ਦਈਏ ਕੁਮਾਰ ਗੌਰਵ ਸੱਚਾ ਯਾਦਵ ਜੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਦੱਸ ਦਈਏ ਕਿ ਅਗਰ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੇ ਵਿੱਚ ਕਈ ਇਲਾਕੇ ਇਦਾਂ ਦੇ ਨੇ ਜਿਨ੍ਹਾਂ ਇਲਾਕਿਆਂ ਦੇ ਵਿੱਚ ਉਹਨਾਂ ਵੱਲੋਂ ਆਵਾਜ਼ ਜਿਹੜੀ ਹੈ ਚੱਕੀ ਜਾਂਦੀ ਹੈ ਆਵਾਮ ਦੇ ਨਾਲ। ਸੋ ਦੱਸ ਦਈਏ ਕਿ ਅੱਜ ਆਵਾਮ ਦੀ ਜਿਹੜੀ ਹੈ ਆਵਾਜ਼ ਉਹ ਦੇਖਣ ਨੂੰ ਮਿਲ ਰਹੀ ਹੈ ਹੁਸੈਨਪੁਰਾ ਦੇ ਵਿੱਚ, ਲੁਧਿਆਣਾ ਦੇ ਹੁਸੈਨਪੁਰਾ ਦੀ ਉਹ ਸੜਕਾਂ ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਈਆਂ ਤੇ ਉਹ ਸੜਕਾਂ ਦੇ ਹਾਲਾਤ ਜਿਹੜੇ ਨੇ ਉਹ ਬੱਤੋ ਬੱਤਰ ਬਣੇ ਹੋਏ ਨੇ। ਪਰ ਇਹ ਸੜਕਾਂ ਦੀ ਗੱਲ ਕਰੀਏ ਤੇ ਉਸ ਹੁਸੈਨਪੁਰਾ ਦੇ ਇਲਾਕੇ ਦੇ ਵਿੱਚ ਲੱਗਦੇ ਕਈ ਸਕੂਲ ਜਿਹੜੇ ਉਸ ਏਰੀਆ ਦੇ ਵਿੱਚ ਬਣੇ ਨੇ, ਤਾਂ ਵੱਡਾ ਕਾਲਜ ਵੀ ਉਸ ਸਕੂਲ ਦੇ ਵਿੱਚ ਬਣਿਆ ਹੋਇਆ। ਪਰ ਉਸ ਸੜਕ ਦੀ ਗੱਲ ਕਰੀਏ ਤਾਂ ਉਸ ਸੜਕਾਂ ਦੇ ਖੰਭਿਆਂ ਦੇ ਵਿੱਚ ਕੋਈ ਵੀ ਸਟਰੀਟ ਲਾਈਟ ਜਿਹੜੀ ਨਹੀਂ ਲੱਗੀ ਹੋਈ, ਜਿਸ ਕਰਕੇ ਲੋਕ ਜਿਹੜੇ ਨੇ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਇਹ ਇੱਥੋਂ ਜਿਹੜਾ ਸਹੀ ਸਲਾਮਤ ਆਪਣੇ ਘਰ ਪਹੁੰਚ ਸਕਣ। ਸੋ ਲੋਕਾਂ ਦੀ ਜਿਹੜੀ ਮੰਗ ਹੈ ਉਹ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ ਰੱਖੀਆਂ ਗਈਆਂ ਨੇ, ਪਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਸਰਕਾਰਾਂ ਜਿਹੜੀਆਂ ਇਹ ਆਵਾਜ਼ ਨੂੰ ਸੁਣਦੀਆਂ ਨੇ, ਕਦੋਂ ਤੱਕ ਜੂੰ ਜਿਹੜੀ ਹੈ ਖਿਸਕਦੀ ਹੈ ਪ੍ਰਸ਼ਾਸਨ ਦੇ ਕੰਨਾਂ ਚੋਂ, ਕਿਉਂਕਿ ਇਸ ਇਲਾਕੇ ਦੇ ਵਿੱਚ ਕਈ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਬੱਚੇ ਜਿਹੜੇ ਨੇ ਪੜ੍ਹਦੇ ਨੇ। ਸੋ ਕਿਤੇ ਨਾ ਕਿਤੇ ਆਵਾਜ਼ ਉਹਨਾਂ ਵੱਲੋਂ ਚੱਕੀ ਗਈ, ਮੰਗ ਉਹਨਾਂ ਵੱਲੋਂ ਆਪਣੇ ਸਰਕਾਰਾਂ ਦੇ ਅੱਗੇ ਰੱਖੀ ਗਈ। ਹੁਣ ਦੇਖਦੇ ਹਾਂ ਕਿ ਸਰਕਾਰ ਕਦੋਂ ਤੱਕ ਇਸ ਆਵਾਜ਼ ਨੂੰ ਸੁਣਦੀ ਹੈ, ਆਵਾਮ ਦੀ ਆਵਾਜ਼ ਨੂੰ ਸੁਣਦੀ ਹੈ ਤੇ ਸੜਕਾਂ ਦੇ ਉੱਤੇ ਕੰਮ ਕਰਦੀ ਹੈ, ਸੜਕਾਂ ਜਿਹੜੀਆਂ ਬਣਾਉਂਦੀ ਹੈ ਤੇ ਲੁਧਿਆਣਾ ਸਮਾਰਟ ਸਿਟੀ ਨੂੰ ਰੀਅਲ ਲੁਧਿਆਣਾ ਸਮਾਰਟ ਸਿਟੀ ਦੇ ਵਿੱਚ ਤਬਦੀਲ ਕਰਦੀ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।